ਸੰਤ ਸ਼ਬਦ ਰੂਪ ਹੁੰਦੇ ਹਨ। ਬਾਬਾ ਇਕਬਾਲ ਸਿੰਘ ਜੀ ਨਾਹਨ ਆਪਣੇ ਹੈੱਡ-ਕੁਆਟਰ ਨੂੰ ਛੱਡ ਕੇ ਸਰਕਾਰੀ ਦੌਰੇ ਤੇ ਸਰਾਂਹ ਗਏ ਹੋਏ ਸਨ। ਉਸੇ ਵੇਲੇ ਐਸੀ ਵੈਰਾਗਮਈ ਦਸ਼ਾ ਵਿੱਚ ਉਨ੍ਹਾਂ ਦੇ ਹਿਰਦੇ ਵਿੱਚ ਖਿੱਚ ਪਈ ਕਿ ਮੈਂ ਹੁਣੇ ਹੀ ਜਾ ਕੇ ਸੰਤ ਜੀ ਮਹਾਰਾਜ ਦੇ ਦਰਸ਼ਨ ਕਰਾਂ। ਉਸ ਤੋਂ ਥੋੜ੍ਹੇ ਚਿਰ ਬਾਅਦ ਹੀ ਉਨ੍ਹਾਂ ਨੂੰ ਨਾਹਨ ਤੋਂ ਟੈਲੀਫੋਨ ਆਇਆ ਕਿ ਨਾਹਨ ਸੰਤ ਤੇਜਾ ਸਿੰਘ ਜੀ ਮਹਾਰਾਜ ਦੇ ਚਲਾਣੇ ਦੀ ਤਾਰ ਆਈ ਹੈ। ਉਨ੍ਹਾਂ ਲਈ ਸਾਰੀ ਦੁਨੀਆ ਉਸ ਵਕਤ ਫਨਾਹ ਹੋ ਗਈ ਅਤੇ ਸੰਤ ਹੀ ਹਿਰਦੇ ਵਿੱਚ ਵਸ ਗਏ। ਉਹ ਵਾਹੋ-ਦਾਹੀ ਉੱਥੋਂ ਰਾਤੋ ਰਾਤ ਟਰੱਕ ਵਗੈਰਾ ਰਾਹੀਂ ਚੀਮੇ ਪਹੁੰਚ ਗਏ। ਸਵੇਰੇ ਸੰਤ ਜੀ ਮਹਾਰਾਜ ਦੇ ਸਰੀਰ ਨੂੰ ਜਦੋਂ ਪ੍ਰੇਮੀ ਪ੍ਰੇਮ ਨਾਲ ਇਸ਼ਨਾਨ ਕਰਾ ਰਹੇ ਸਨ ਤਾਂ ਬਾਬਾ ਇਕਬਾਲ ਸਿੰਘ ਜੀ ਦੇ ਹਿਰਦੇ ਵਿੱਚ ਵੀ ਤੀਬਰ ਖਿੱਚ ਪਈ ਕਿ ਮੈਂ ਵੀ ਸੰਤਾਂ ਨੂੰ ਇਸ਼ਨਾਨ ਕਰਵਾਵਾਂ। ਅਜੇ ਉਹ ਪਾਣੀ ਪਾ ਕੇ ਚਰਨ ਧੋਣ ਹੀ ਲੱਗੇ ਸਨ, ਉਹਨਾਂ ਦੇ ਹਿਰਦੇ ਵਿੱਚ ਐਸੀ ਇਲਾਹੀ ਝਰਨਾਟ ਛਿੜੀ ਕਿ ਸੰਤਾਂ ਦੇ ਸਰੀਰ ਨੂੰ ਵੇਖ ਕੇ ਉਹ ਉਹਨਾਂ ਦੇ ਵਿਛੋੜੇ ਨੂੰ ਸਹਿ ਨਾ ਸਕੇ ਤੇ ਪਰ੍ਹਾਂ ਜਾ ਕੇ ਕੰਧ ਨਾਲ ਪਿੱਠ ਜੋੜ ਕੇ ਸੰਤ ਜੀ ਦੇ ਵਿਛੋੜੇ ਦੀ ਯਾਦ ਵਿੱਚ ਡੂੰਘੇ ਵੈਰਾਗ ਵਿੱਚ ਬੈਠ ਗਏ। ਅਚਨਚੇਤ ਸਾਹਮਣੇ ਕੀ ਦੇਖਦੇ ਹਨ ਕਿ ਸੰਤ ਜੀ ਮਹਾਰਾਜ ਨੇ ਪ੍ਰਤੱਖ ਦਰਸ਼ਨ ਦਿੱਤੇ ਤੇ ਘੂਰ ਕੇ ਤਾੜਨਾ ਕੀਤੀ, ਪ੍ਰੇਮੀਆਂ, ਅੱਜ ਤੂੰ ਸਰੀਰ ਦੇ ਮੋਹ ਵਿੱਚ ਆ ਕੇ ਸਾਨੂੰ ਸਰੀਰ ਦਾ ਖੱਲੜਾ ਹੀ ਸਮਝਦਾ ਹੈ, ਅਸੀਂ ਤਾਂ ਸ਼ਬਦ ਰੂਪ ਹਾਂ। ਤਾਂ ਬਾਬਾ ਇਕਬਾਲ ਸਿੰਘ ਜੀ ਦੇ ਹਿਰਦੇ ਵਿੱਚ ਪੂਰਨ ਵਿਸ਼ਵਾਸ ਅਥਵਾ ਗਿਆਨ ਹੋ ਗਿਆ ਕਿ ਸੰਤ ਸਰਬ ਵਿਆਪੀ ਸ਼ਬਦ ਰੂਪ ਹੁੰਦੇ ਹਨ, ਸਰੀਰ ਨਹੀਂ ਹੁੰਦੇ।